ਸੰਗਰੂਰ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਕੇਵਲ ਸਿੰਘ ਢਿੱਲੋਂ ਦੇ ਪੱਖ ਵਿੱਚ ਪ੍ਰਚਾਰ ਕਰਨ ਦੇ ਲਈ ਪੁੱਜੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਜਿੱਥੇ ਸੰਗਰੂਰ ਪੁੱਜ ਕੇ ਮੁਹੰਮਦ ਸਦੀਕ ਦੀ ਪ੍ਰਸ਼ੰਸਾ ਕੀਤੀ ਏ ਅਤੇ ਅਸੂਲਾਂ ਦਾ ਆਦਮੀ ਦੱਸਿਆ, ਉੱਥੇ ਭਗਵੰਤ ਮਾਨ ਦੇ ਸ਼ਬਦੀ ਵਾਰ ਵੀ ਕੀਤੇ ਹਨ।
ਮੈਂ ਇਸ ਲਈ ਪਹਿਲਾਂ ਬੋਲ ਰਿਹਾ ਕਿਉਂਕਿ ਮੈਂ ਹੁਣ ਜਾਣਾ ਹੈ ਫਰੀਦਕੋਟ ਔਰ ਹੁਣ ਹੋ ਗਏ ਇੱਕ ਬਾਰਾਂ ਵਜਣ ਲੱਗੇ ਨੇ ਔਰ ਤਿੰਨ ਵਜੇ ਤਾਈਂ ਸਮਾਪਤੀ ਹੋ ਜਾਂਦੀ ਹੈ। ਔਰ ਉੱਥੇ ਸਾਡੇ ਇੱਕ ਬਹੁਤ ਗਰੀਬ ਸਾਥੀ ਮੁਹੰਮਦ ਸਦੀਕ ਜੀ ਉੱਥੋਂ ਲੜ ਰਹੇ ਨੇ ਤੇ ਉਹ ਮੇਰੇ ਨਾਲ ਰਹੇ ਐਮਐਲਏ, ਮੇਰੇ ਨਾਲ ਸਾਥੀ ਰਹੇ ਸਾਰੀ ਜ਼ਿੰਦਗੀ ਵਿੱਚ। ਜਦ ਤੋਂ ਸਿਆਸੀ ਜ਼ਿੰਦਗੀ 'ਚ ਉਹਨਾਂ ਨੇ ਇਸ ਆਪਣਾ ਕਦਮ ਚੁੱਕਿਆ ਹੈ, ਕਦੇ ਇੱਕ ਚੀਜ਼ ਮੈਥੋਂ ਨਹੀਂ ਮੰਗੀ, ਕਦੇ ਵੀ ਕੁਛ ਨਹੀਂ ਕਿਹਾ ਮੈਨੂੰ। ਰਹਿੰਦੇ ਕੈਸੇ ਨੇ? ਸਿਰਫ ਆਪਣਾ ਗਾਣਾ ਗਾ ਕੇ ਜਾਂ ਕਵਿਤਾ ਵਗੈਰਾ ਪੜ੍ਹ ਕੇ ਜੋ ਲੋਕ ਦਿੰਦੇ ਨੇ ਉਸ ਤੇ ਆਪਣਾ ਗੁਜ਼ਾਰਾ ਕਰਦੇ ਆ। ਗਰੀਬ ਸਾਡਾ ਕੈਂਡੀਡੇਟ, ਅਸੂਲ ਵਾਲਾ ਬੰਦਾ, ਔਰ ਉਸ ਵਾਸਤੇ ਮੈਂ ਜਾਣਾ ਜ਼ਰੂਰੀ। ਮੈਂ ਉਹਨੂੰ ਕਿਹਾ ਸੀ ਚਾਹੇ ਕੁਝ ਹੋ ਜਾਏ ਤੁਹਾਡੇ ਮੈਂ ਜ਼ਰੂਰ ਪਹੁੰਚੂੰਗਾ ਔਰ ਤੁਹਾਡੇ ਨਾਲ ਉੱਥੇ ਤੁਹਾਡੇ ਕਾਗਜ਼ ਕਰਵਾਉਂਗਾ ਤੁਹਾਡੇ ਨਾਲ ਤੇ ਮੈਂ ਜਾ ਰਿਹਾ। ਲੇਕਿਨ ਇਹ ਸ਼ੁਰੂ ਇੱਕ ਇੱਕ ਖਤਮ ਨਹੀਂ ਹੋ ਰਿਹਾ ਕੰਮ ਇੱਥੇ। ਇੱਥੇ ਤਾਂ ਮੈਨੂੰ ਆਉਣਾ ਪਊ। ਇੱਕ ਤਾਂ ਤੁਹਾਡਾ ਭਗਵੰਤ ਮਾਨ ਵੀ ਖੜਾ ਹੈ, ਉਹ ਹਟਦਾ ਹੀ ਨਹੀਂ, ਕਦੇ ਖੜਾ ਹੀ ਰਹਿੰਦਾ ਹੈ। ਉਹਨੂੰ ਕਦੇ ਤਾਂ ਸੋਚ ਲਿਆ ਕਰ ਕਿ ਹੁਣ ਲੋਕ ਤੇਰੇ ਤੋਂ ਦੁਖੀ ਹੋ ਗਏ, ਉਹੀ ਚੁਟਕਲੀਆਂ, ਉਹੀ ਸਭ ਕੁਝ। ਅੱਜ ਵੀ ਮੈਨੂੰ ਕੋਈ ਦੱਸ ਰਿਹਾ ਸੀ ਕਿ ਜੀ ਜਾਂਦਾ ਹੈ, ਉਹੀ ਚੁਟਕਲੀਆਂ ਸੁਣਾਉਂਦਾ ਜਿਹੜੀਆਂ ਪਿਛਲੇ ਵਾਰ ਸੁਣਾਈਆਂ ਸੀ। ਹੁਣ ਗੱਲ ਇਹ ਹੈ ਕਿ ਚੁਟਕਲੀਆਂ ਨਾਲ ਤੁਸੀਂ ਸਰਕਾਰ ਚਲਾਓਗੇ, ਪਾਰਟੀਆਂ ਚਲਾਓਗੇ, ਲੋਕ ਕਿਉਂ ਛੱਡ ਰਹੇ ਨੇ ਆਮ ਆਦਮੀ ਨੂੰ? ਇਸੇ ਕਰਕੇ ਕਿ ਇਹਨਾਂ ਨੂੰ ਪਤਾ ਹੀ ਨਹੀਂ ਦਿੱਲੀ ਦਿੱਲੀ ਵਾਲਾ ਇੱਕ ਹੈ, ਉਹ ਆਪਣੇ ਕੰਮਾਂ 'ਚ ਲੱਗਿਆ ਰਹਿੰਦਾ ਹੈ। ਇੱਥੇ ਇਹਨੂੰ ਬਣਾਤਾ ਮੁਖੀ, ਇਹਨੂੰ ਕਹਿੰਦਾ ਸੁਖਬੀਰ ਆਪਣਾ ਖਹਿੜਾ ਕਿ ਮੈਂ ਇਹਨੂੰ ਮੰਨਦਾ ਹੈ ਨਹੀਂ, ਉਹ ਅਲੱਗ ਹੋ ਗਿਆ। ਹੁਣ ਹੋਰ ਅਲੱਗ ਹੋ ਰਹੇ ਨੇ, ਪਤਾ ਨਹੀਂ ਕਿੰਨੇ ਬਣ ਜਾਣੇ ਨੇ ਆਮ ਆਦਮੀ ਇੱਥੇ। ਤਿੰਨ ਬਣਨਗੇ ਆ, ਛੇ ਛੇ ਤਾਂ ਬੜੀ ਘੱਟ ਨੇ, ਸੱਤ ਅੱਠ ਤਾਂ ਕਰਾਓ। ਅੱਛਾ, ਤਾਂ ਮੈਂ ਆਉਂਗਾ ਤੁਹਾਨੂੰ ਇਹਨਾਂ ਦੇ ਬਾਰੇ, ਅਕਾਲੀ ਦਲ ਔਰ ਇਹ ਭਗਵੰਤ ਮਾਨ ਦੀ ਟੋਲੀ ਬਾਰੇ ਮੈਂ ਆਉਂਗਾ ਜ਼ਰੂਰ। ਇਹਨਾਂ ਦਾ ਨਹੀਂ ਕੋਈ ਖੜੇ ਖਹਿੜੇ ਦਾ ਖੜਾ ਕੋਈ
ਜੱਸੀ ਜਸਰਾਜ।
ਹਾਂਜੀ ਨਹੀਂ, ਮੈਂ ਮੈਂ ਦਬ ਕੇ ਨਹੀਂ ਮਾਰਦਾ, ਮੈਂ ਤਾਂ ਪਿਆਰ ਨਾਲ ਬਣਾ ਰਿਹਾ। ਜਿਨ੍ਹਾਂ ਨੇ ਆਪ ਤੇ ਆਉਣਾ ਹੈ ਇੱਧਰ ਆ ਜਾਓ, ਤੁਹਾਡਾ ਘਰ ਹੈ, welcome, ਅਸੀਂ welcome ਕਰਦੇ ਹਾਂ ਤੁਹਾਨੂੰ। ਹੈ ਜੀ, ਉਹ ਜੱਸੀ ਜਸਰਾਜ ਜੱਸੀ, ਚਲੋ ਉਹਨਾਂ ਦੀਆਂ ਆਪਣੀਆਂ ਗੱਲਾਂ ਨੇ, ਉਹ ਆਪਣੇ ਆਪਣੀਆਂ ਗੱਲਾਂ ਕਰਨ, ਆਪਣੀ ਸਿਆਸਤ ਕਰਨ, ਉਹ ਕੋਈ ਗੱਲ ਨਹੀਂ ਹੈ। ਲੇਕਿਨ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਜੰਗ ਸ਼ੁਰੂ ਹੋਇਆ ਹਾਲੇ ਤਾਂ ਹਾਲੇ ਤਾਂ ਬਹੁਤ ਦਿਨ ਪਏ ਨੇ। ਮੈਂ ਆਉਂਗਾ ਜਦੋਂ ਕੇਵਲ ਜੀ ਸੱਦਣਗੇ ਔਰ ਜਿੱਥੇ ਲਿਜਾਣਾ ਚਾਹਣਗੇ ਮੈਂ ਜਾਊਂਗਾ, ਕਿਉਂਕਿ ਮੇਰੀ ਡਿਊਟੀ ਹੈ ਕਿ ਮੈਂ ਹਰ ਪੰਜਾਬੀ ਕੋਲ ਪਹੁੰਚਾਂ।
ਹਰ ਪੰਜਾਬੀ ਕੋਲ ਪਹੁੰਚਾਂ ਔਰ ਆਪਣੀ ਜਿਹੜੀਆਂ ਗੱਲਾਂ ਨੇ ਦਿਲ ਦੀਆਂ ਤੁਹਾਡੇ ਨਾਲ ਮੈਂ ਕਰਾਂ, ਕਿਉਂਕਿ ਇਹ ਤੁਹਾਡਾ ਪੰਜਾਬ ਹੈ, ਮੇਰਾ ਪੰਜਾਬ ਹੈ, ਸਾਡਾ ਪੰਜਾਬ ਹੈ। ਇਸ ਪੰਜਾਬ ਨੂੰ ਹੀ ਆਪਾਂ ਨੇ ਅੱਗੇ ਲੈ ਕੇ ਜਾਣਾ ਹੈ, ਇਸ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੈ। ਔਰ ਇਸ ਕਰਕੇ ਅਸੀਂ ਆਵਾਂਗੇ, ਜਿੱਥੇ ਤੁਸੀਂ ਸੱਦੋਗੇ ਅਸੀਂ ਆਵਾਂਗੇ। ਬੀਬੀ ਜੀ ਨੇ ਕਿਹਾ ਸੀ, ਮਿਸਿਸ ਪੱਟਲ ਨੇ, ਕਿ ਇੱਥੇ ਮੌਸਮ ਖਰਾਬ ਹੋਣ ਕਰਕੇ ਮੈਂ ਨਹੀਂ ਆਇਆ ਉਰੇ ਹੈਲੀਕਾਪਟਰ ਦੇ ਵਿੱਚ। ਹੈਲੀਕਾਪਟਰ ਦੇ ਤਾਂ ਇੰਨਾ ਹੀ ਫਾਇਦਾ ਹੁੰਦਾ ਹੈ ਕਿ ਤੁਹਾਨੂੰ ਜਲਦੀ ਪਤਾ ਪਹੁੰਚਾ ਦਿੰਦਾ ਕਿਤੇ। ਲੇਕਿਨ ਗੱਲ ਅਸਲੀ ਇਹ ਹੈ, ਮੈਂ ਤੁਹਾਨੂੰ ਦੱਸਾਂ ਕਿ ਸਾਡੇ ਹੈਲੀਕਾਪਟਰ ਲਿੱਤੇ ਨੂੰ ਹੋ ਗਿਆ ਹਫਤਾ ਕਿਰਾਏ ਤੇ, ਕਿਰਾਏ ਤੇ ਸਾਡੀ ਪਾਰਟੀ ਨੇ ਲਿੱਤਾ ਹੈ ਕਿ ਪਾਰਟੀ ਦੇ ਸਾਰੇ ਕਿਤੇ ਘੁੰਮ ਸਕਣ ਇੱਥੇ ਲੋਕ ਜਿਹੜੇ ਨਾ ਜਾਣਾ ਚਾਹੁੰਦੇ ਨੇ। ਲੇਕਿਨ ਹਫਤੇ ਤੋਂ ਆਇਆ ਨਹੀਂ। ਕਿਉਂ ਨਹੀਂ ਆਇਆ? ਕਿਉਂਕਿ ਇਹ ਉਹ ਕੰਮ ਕਰ ਰਿਹਾ ਸੀ ਉਦੇਪੁਰ, ਔਰ ਉਦੇਪੁਰ ਦੇ ਬੀਜੇਪੀ ਨੂੰ ਪਤਾ ਲੱਗ ਗਿਆ ਕਿ ਇਹ ਮੁੱਖ ਮੰਤਰੀ ਪੰਜਾਬ ਵਾਸਤੇ ਜਾ ਰਿਹਾ ਨੇ, ਉੱਥੇ ਹੀ ਦੱਬ ਲਿਆ ਉੱਥੇ ਹੈਲੀਕਾਪਟਰ। ਔਰ ਉਹ ਸੋਚਦੇ ਨੇ ਕਿ ਅਮਰਿੰਦਰ ਸਿੰਘ ਨੂੰ ਗੱਡੀਆਂ 'ਚ ਘੁੰਮਣ ਦਿਓ। ਤੇ ਇਹ ਮੈਂ ਉਹ ਉਦੇਪੁਰ ਵਾਲੇ ਪਤਾ ਨਹੀਂ ਕੌਣ ਸੀ ਉੱਥੇ ਜਿਹੜੇ ਦੱਬਣ ਵਾਲੇ, ਪਰ ਉਹ ਦੱਬਣ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੰਨੇ ਮਰਜ਼ੀ ਤੁਸੀਂ ਦੱਬ ਲਓ, ਅਮਰਿੰਦਰ ਸਿੰਘ ਪੰਜਾਬ ਦੇ ਕੂੰਜੇ ਕੂੰਜੇ 'ਚ ਪਹੁੰਚੂਗਾ ਔਰ ਅਸੀਂ ਲੜਾਂਗੇ ਇਹ ਜੰਗ। ਹੈਲੀਕਾਪਟਰ ਹੈਲੀਕਾਪਟਰ ਦੀ ਸਾਨੂੰ ਕੋਈ ਲੋੜ ਨਹੀਂ।